ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਕੱਲ ਆਪਾਂ ਇੱਕ ਵੀਡੀਓ ਬਣਾਈ ਸੀ ਆਪਣੇ cooler ਦੇ ਬੇਸ ਤੇ ਹੀ। ਤੁਹਾਨੂੰ cooler ਦਿਖਾਇਆ ਸੀਗਾ ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਕਿੱਦਾਂ ਲੈਂਦਾ। ਐਗਜ਼ੈਕਟ ਤੁਹਾਨੂੰ ਤਰੀਕ ਦੱਸ ਦਿੰਦੇ ਹਾਂ, ਆਪਾਂ ਲੈ ਕੇ ਆਂਦਾ ਸੀ 20 ਮਈ ਨੂੰ, ਜਾਣੀ ਅੱਜ 7ਵਾਂ ਦਿਨ, ਅੱਜ 27 ਤਰੀਕ ਹੋ ਗਈ ਹੈ। ਤੇ ਕੱਲ ਮੈਂ ਤੁਹਾਨੂੰ ਦਿਖਾਇਆ ਸੀ ਵੀ cooler ਨੂੰ ਸ਼ੋਰਾ ਪਈ ਜਾਂਦਾ, ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ, ਹਨਾ। ਤੇ ਉਹ ਵਲੌਗ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤਾ ਤੇ ਬੜੇ ਸੋਹਣੇ ਵਿਊਜ਼ ਆ ਰਹੇ ਆ ਤੇ ਬੜੇ ਸੋਹਣੇ ਕਮੈਂਟਸ ਵੀ ਆ ਰਹੇ ਤੁਹਾਡੇ ਦੋਸਤਾਂ ਦੇ। ਤੇ ਰਾਤ ਜਿਹੜਾ cooler ਆਪਣਾ ਬਣ ਗਿਆ ਹੈਲੀਕਾਪਟਰ। ਹੈਲੀਕਾਪਟਰ ਕਿੱਦਾਂ ਬਣ ਗਿਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਵੀ ਕੀ ਹੋਇਆ। ਰਾਤ 11 ਵਜੇ ਦਾ ਟਾਈਮ ਸੀਗਾ ਤੇ ਮੈਂ ਆਪਣੇ ਕਮਰੇ ਵਿੱਚ ਸੀਗਾ, ਕਿਉਂਕਿ ਏਸੀ ਚੱਲਦਾ ਹੁੰਦਾ ਆਪਣਾ, ਬਾਹਰ ਲੱਗਾ ਹੁੰਦਾ, ਮੰਮੀ ਤੇ cooler 'ਚ ਪਏ ਹੁੰਦੇ ਮੰਮੀ ਹੁਣੀ। ਤੇ ਜਦੋਂ ਖੜਕਾ ਹੋਇਆ ਕਾਫੀ ਸਾਰੇ ਮਿੰਟਾਂ ਇੱਦਾਂ ਲੱਗਾ ਜਿਵੇਂ ਕੋਈ ਮੰਤਰੀ ਸੰਤਰੀ ਹੈਲੀਕਾਪਟਰ ਲੰਘ ਰਿਹਾ ਹੋਵੇ, ਕਿਉਂਕਿ ਵੋਟਾਂ ਦਾ ਟਾਈਮ ਚੱਲੀ ਜਾਂਦਾ। ਮੈਂ ਕਿਹਾ ਕੋਈ ਮੰਤਰੀ ਸੰਤਰੀ ਲੇਟ ਹੋ ਗਿਆ ਨਾ, ਕੋਈ ਭਗਵੰਤ ਮਾਨ ਵਰਗਾ ਜਾਂ ਕੋਈ ਹੋਰ ਕੋਈ ਵੀ ਉਹ ਲੇਟ ਘਰ ਨੂੰ ਚੱਲਿਆ ਨਾ, ਤਾਂ ਹੀ ਹੈਲੀਕਾਪਟਰ ਦੀ ਆਵਾਜ਼ ਆ ਰਹੀ ਹੈ। ਤੇ ਜਦੋਂ ਬਾਹਰ ਆ ਕੇ ਦੇਖਿਆ ਤੇ ਆਪਣਾ ਆਹ ਊਸ਼ਾ ਕੰਪਨੀ ਦਾ cooler, ਜਿਹਦਾ ਕਿ ਫਰ ਹੀ ਟੁੱਟ ਗਿਆ ਰਾਤ ਦੋਸਤੋ, ਫਰ ਟੁੱਟ ਗਿਆ, ਫਰ ਟੁੱਟ ਕੇ ਵਿੱਚ ਡਿੱਗ ਪਿਆ ਤੇ ਇਹ ਮੇਰੇ ਅੰਦਰੋਂ ਐ ਕੰਬੀ ਜਾਵੇ ਹੈਲੀਕਾਪਟਰ ਨੂੰ, ਜੇ ਹੈਲੀਕਾਪਟਰ ਨਹੀਂ ਖੜਕਾ ਕਰਦਾ ਹੁੰਦਾ ਐ ਕੰਬੀ ਜਾਵੇ ਦੋਸਤੋ। ਤੇ ਫਿਰ ਮੈਂ ਆ ਕੇ ਦੇਖਿਆ ਤੇ ਇਹਨੂੰ ਬੰਦ ਕੀਤਾ। ਤੁਹਾਨੂੰ ਦਿਖਾਉਂਦੇ ਆ ਇਹਦਾ ਕੀ ਸਿਸਟਮ ਹੈ ਤੇ ਕਿਵੇਂ ਆ, ਤੇ ਬਣੇ ਰਹੋ ਵਲੌਗ ਦੇ ਵਿੱਚ ਹੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਦੋਸਤੋ, ਆ ਦੇਖੋ, ਇਹਦੇ ਪਹਿਲਾਂ ਆਪਾਂ ਨਟ ਖੋਲ ਲੈਂਦੇ ਆ। ਕੈਮਰਾਮੈਨ ਧਿਆਨ ਨਾਲ ਬਣਾਈਏ। ਪਹਿਲਾਂ ਆਪਾਂ ਕੱਢਾਂਗੇ ਇਹਦੇ ਵਿੱਚੋਂ ਪਾਣੀ ਤੇ ਧਿਆਨ ਸਿੱਧਾ ਰੱਖ ਦੇ ਵਿੱਚ ਕੈਮਰਾ। ਇਹਦੇ ਵਿੱਚ ਆਪਾਂ ਪਾਣੀ ਕੱਢਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵਿੱਚ ਫਲ ਟੁੱਟ ਕੇ ਵਿੱਚ ਦੇ ਫਲ ਡਿੱਗ ਪਿਆ। ਥੋੜਾ ਨੇੜੋਂ ਬਣਾ ਕੱਟੀ ਮਾੜੀ ਜਿਹੀ ਵੀਡੀਓ। ਆਪਾਂ ਤੁਹਾਨੂੰ ਦਿਖਾ ਦਈਏ ਕਿ ਇਹਦੇ ਵਿੱਚ ਹੀ ਫਲ ਟੁੱਟ ਕੇ ਡਿੱਗਿਆ ਹੋਇਆ। ਇਹਦੇ ਵਿੱਚੋਂ ਆਪਾਂ ਤੁਹਾਨੂੰ ਫਰ ਕੱਢ ਕੇ ਦਿਖਾਉਣਾ। ਪਹਿਲਾਂ ਆਪਾਂ ਕੱਢਦੇ ਪਾਣੀ, ਤੇ ਪਾਣੀ ਕੱਢਣ ਤੋਂ ਬਾਅਦ ਆਪਾਂ ਇਹਦਾ ਤੁਹਾਨੂੰ ਫਰ ਦਿਖਾਉਣਾ ਜਿਹੜਾ ਟੁੱਟ ਗਿਆ, ਤੇ ਤੁਹਾਨੂੰ ਪਹਿਲਾਂ ਫਰ ਵੀ ਦਿਖਾ ਦਈਏ। ਲੈ ਦੋਸਤੋ, ਹੁਣ ਕਹੋਗੇ ਐਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ,
ਆ ਤੇ ਗਾਇਸ, ਇੱਥੋਂ ਫਰ ਟੁੱਟੇ ਹੋਏ ਇੱਥੋਂ।
ਆਹ ਦੇਖ ਲਓ, ਆਹ ਰਾਤ ਫਰ ਟੁੱਟ ਗਿਆ ਸੱਜਰਾ ਇਹਦਾ। ਆਹ ਦੇਖੋ, ਤੁਹਾਨੂੰ ਘੁਮਾ ਕੇ ਦਿਖਾ ਦਿੰਦਾ। ਆਹ ਦੇਖੋ, ਆਹ ਫਰ ਟੁੱਟ ਕੇ ਰਾਤ ਵਿੱਚ ਡਿੱਗ ਪਿਆ ਇਹਦਾ। ਇਹ ਊਸ਼ਾ ਕੰਪਨੀ ਦਾ ਦੋਸਤੋ, ਸਭ ਤੋਂ ਵਧੀਆ cooler ਲਿਆ ਸੀ ਆਪਾਂ ਊਸ਼ਾ ਕੰਪਨੀ ਦਾ। ਤੇ ਤੁਹਾਨੂੰ ਦਿਖਾਉਂਦੇ ਆ, ਆਪਾਂ ਇਹਦਾ ਪਾਣੀ ਕੱਢ ਕੇ ਦਿਖਾਉਂਦੇ ਆ।
ਪਾਣੀ ਕੱਢਦੇ ਇਹਦੇ ਵਿੱਚੋਂ।
ਵਾਂ ਆ ਕੈਮਰੇ ਤੇ ਆ ਤੂੰ ਮਾੜਾ ਯਾਰ। ਲਓ ਜੀ, ਆਪਾਂ ਕੱਢਣ ਲੱਗੇ ਦਾ ਪਾਣੀ।
ਜ਼ੋਰ ਬੜਾ ਲੱਗੂਗਾ।
ਅੱਛਾ, ਇੱਥੇ ਕੈਮਰਾ ਰੱਖ ਥੋੜਾ ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਥੋੜਾ ਪਿੱਛੇ, ਦੂਰੋਂ ਬਣਾ, ਥੋੜਾ ਦੂਰੋਂ।
ਤੇ ਗਾਇਸ, ਤੁਸੀਂ ਦੇਖ ਸਕਦੇ ਹੋ, ਜੀ ਕਰਦੇ ਦੇ ਥੱਲੇ ਹੋਇਆ ਮੈਂ, ਨਿਆਰਾ ਬੜਾ ਆਊਗਾ।
ਹਾਂ ਹਾਂ,
ਪਰ ਬਈ ਠੰਡਾ ਠੰਡਾ ਪਾਣੀ ਹੈ। ਆਏ ਹੋਏ ਬਈ, ਸੱਚੀ ਠੰਡਾ ਪਾਣੀ ਹੈ ਯਾਰ।
ਮੈਂ ਕਿਉਂ ਬੋਲੀ
ਤੇ ਇੱਥੇ ਗਾਇਸ ਊਸ਼ਾ ਕੰਪਨੀ ਬ੍ਰਾਂਡਿੰਗ ਵੀ ਹੈ ਅਗਲੇ ਪਾਸੇ ਤੇ ਆ ਰਿਹਾ ਏ ਹਰੀ ਹਰੀ ਬਈ ਇਹਦੇ ਅੰਦਰ।
ਉਹ ਬਾਅਦ ਚ ਲੈ ਚ ਫਰ ਕੱਢ ਗਿਆ ਆਵੇ ਪਿਆ ਹੈ, ਕਿਉਂ ਨਹੀਂ? ਆਹ ਦੇਖੋ ਦੋਸਤੋ, ਆਪਾਂ ਫਰ ਕੱਢਣ ਲੱਗ ਰਹੇ ਤਾਂ ਆਹ ਤੇ ਦੇਖ ਲੈ, ਆਹ ਵੇਲੇ ਦਾ ਫਰ ਦਿਖਾ ਦੇ, ਫਰ ਫਰ ਦਿਖਾ, ਟੁੱਟਿਆ ਪਾਸਾ ਦਿਖਾ ਲੈ।
ਦਿਖਾਈਓ ਪਾਪਾ। ਗਾਇਸ ਆ ਫਰ ਹੈ, ਆ ਦੇ ਇੱਥੋਂ ਇਹ ਟੁੱਟ ਗਿਆ, ਇੱਥੇ ਦੀ ਗਲੂ ਜੀ ਲੱਗੀ ਹੋਈ ਸੀ, ਟੈਂਪਰੇਰੀ ਕੰਮ ਜਿਹਾ ਸੀ ਇੱਥੋਂ।
ਆਹ ਤੇ ਦੇਖ ਸਕਦੇ ਹੋ, ਆਹ ਵਿੱਚੋਂ ਦਾ ਫਰ ਕੱਢਿਆ ਆਪਾਂ। ਆਹ ਵੇ ਇੱਥੇ ਲੱਗਾ ਸੀ, ਤੁਹਾਨੂੰ ਲੱਗ ਦਿਖਾ ਦਿੰਦੇ ਆ। ਆਹ ਦੇਖੋ, ਆਹ ਦੇਖ ਸਕਦੇ ਹੋ,
ਉਹ ਪੇਪ ਤੇ ਕਦੋਂ ਟੁੱਟ ਗਿਆ
ਇਹਦਾ ਫਰ ਆਪਾਂ ਨੂੰ ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਆ, ਇਹਦੀ ਕੰਪਨੀ ਦਿਖਾਉਂਦੇ ਤੁਹਾਨੂੰ।
ਪਾਪਾ ਜੀ? ਇੱਥੋਂ ਨਾ ਇਹਦੇ ਗਲੂ ਲੱਗੀ ਹੋਈ ਸੀ, ਟੈਂਪਰੇਰੀ ਕੰਮ ਕੀਤਾ ਸੀ ਉਹਨਾਂ ਨੇ।
ਨਹੀਂ, ਗਲੂ ਨਹੀਂ ਪਤਾ ਲੱਗਾ ਤਾਂ ਪੱਕਾ ਹੀ ਹੁੰਦਾ, ਪਰ ਟੁੱਟ ਗਿਆ ਇਹ। ਤੁਹਾਨੂੰ ਦਿਖਾਉਂਦੇ ਸਿੱਧਾ ਕਰਕੇ। ਆਹ ਦੇਖ ਲਓ ਸਾਡਾ cooler, ਉਹਦੇ ਤੁਹਾਨੂੰ ਸਵਾਰ ਕੇ ਦਿਖਾ ਨਹੀਂ ਸਕੇ।
ਤੇ ਆ ਰਹੀ ਗਾਇਸ ਇੱਥੋਂ ਇਹਦੀ ਬ੍ਰਾਂਡਿੰਗ ਊਸ਼ਾ ਕੰਪਨੀ ਦੀ। ਪਰ ਗਾਇਸ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਇਹ ਵੀਡੀਓ
ਆਹ ਊਸ਼ਾ ਕੰਪਨੀ ਆ ਤੇ ਆਪਾਂ ਇਹਦੀ ਕੋਈ ਮਸ਼ਹੂਰੀ ਨਹੀਂ ਕਰ ਰਹੇ, ਕੋਈ ਸਪਾਂਸਰਡ ਵੀਡੀਓ ਨਹੀਂ ਹੈਗੀ।
ਸਪਾਂਸਰਡ ਨਹੀਂ,
ਆਪਾਂ ਜਿਹੜਾ ਹੈਗਾ ਆਪਾਂ ਮਨ ਚ ਫਰ ਲੈ ਖੜ ਜਾ ਨਾਲ ਇਹਦੇ, ਫਰ ਲੈ ਖੜ ਨਾਲ, ਫੋਟੋ ਖਿਚਾ ਫਰ ਦੇ, ਫਰ ਐ ਤਾਂ ਚੱਕ। ਆਹ ਦੇਖੋ ਫਰ ਦਾ ਟੁੱਟਿਆ ਪਾਸਾ ਦਿਖਾ ਫਰ ਦਾ, ਆਹ ਦੇਖ ਸਕਦੇ ਹੋ। ਤੇ ਆਪਾਂ ਹੁਣ ਜਿੱਥੋਂ ਲੈ ਕੇ ਆਂਦਾ ਆਪਾਂ ਦਿਖਾਵਾਂਗੇ ਜਾ ਕੇ ਉੱਥੇ, ਤੇ ਉੱਥੇ ਦੇਖਦੇ ਹਾਂ ਕੀ ਕਹਿੰਦੇ ਤੇ ਕੀ ਇਹਦੀ ਸੁਣਵਾਈ ਹੁੰਦੀ ਹੈ। ਤੁਸੀਂ ਊਸ਼ਾ ਕੰਪਨੀ ਦਾ ਕਦੇ ਵੀ cooler ਨਹੀਂ ਲੈਣਾ ਦੋਸਤੋ, ਕਿਉਂਕਿ ਬਹੁਤ ਹੀ ਇਹ ਮਾੜਾ ਨਿਕਲਿਆ। 7 ਦਿਨਾਂ ਵਿੱਚ ਹੀ ਜਿਹੜਾ ਫਰ ਹੈਗਾ ਟੁੱਟ ਕੇ ਤੁਹਾਡੇ ਸਾਹਮਣੇ ਆ।
ਟੁੱਟ ਗਿਆ।
7 ਦਿਨਾਂ ਵਿੱਚ ਹੀ ਰੰਗ ਦਿਖਾਉਣੇ। ਕੱਲ੍ਹ ਤੁਹਾਨੂੰ ਸ਼ੋਰਾ ਦਿਖਾਇਆ ਸੀ ਤੇ ਅੱਜ ਇਹਦਾ ਫਰ ਦਿਖਾ ਰਹੇ ਹਾਂ ਆਪਾਂ। ਤੇ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਅੱਜ ਕਿੱਦਾਂ ਲੱਗੀ। ਦੋਸਤੋ ਅੱਜ ਦਾ ਵਲੌਗ ਇੱਥੇ ਇੰਨਾ ਹੀ cooler ਦੇ ਬਾਰੇ। ਜੇ ਤੁਹਾਨੂੰ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। Bye bye.